ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਆਪਣੇ ਚੈਨਲ Mind Kosh ਤੁਹਾਡਾ ਸਵਾਗਤ ਹੈ। ਇਹ ਇੱਕ ਇਨਫੋਰਮੇਟਿਵ ਪਲੇਟਫਾਰਮ ਹੈ ਜਿਸ ਦੇ ਵਿੱਚ ਜੌਬ ਅਲਰਟਸ, ਨੋਟੀਫਿਕੇਸ਼ਨ ਅਤੇ ਹੋਰ ਬਹੁਤ ਸਾਰੀ ਇਨਫੋਰਮੇਸ਼ਨ ਤੁਹਾਨੂੰ ਪ੍ਰੋਵਾਈਡ ਕਰਵਾਈ ਜਾਂਦੀ ਹੈ। ਅੱਜ ਦੀ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ P S S B ਦੁਆਰਾ ਇੱਕ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਹੈ। ਦੋ ਹਜ਼ਾਰ ਚੌਵੀ ਦਾ ਇਹ ਨੋਟੀਫਿਕੇਸ਼ਨ ਹੈ ਜਿਸ ਦੇ ਵਿੱਚ ਤਕਨੀਕੀ ਸਹਾਇਕ ਜ਼ਿਲ੍ਹਾ ਟੈਕਨੀਕਲ ਕੋਆਰਡੀਨੇਟਰ ਦੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਆਖਰੀ ਮਿਤੀ ਦੀ ਗੱਲ ਕਰੀਏ ਤਾਂ ਇੱਕ ਤਿੰਨ ਦੋ ਹਜ਼ਾਰ ਚੌਵੀ ਇਸ ਦੀ ਲਾਸਟ ਡੇਟ ਰਹਿਣ ਵਾਲੀ ਹੈ। ਕਿਵੇਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਪੂਰੀ ਜਾਣਕਾਰੀ ਤੁਹਾਨੂੰ ਇਸੇ ਵੀਡੀਓ ਦੇ ਵਿੱਚ ਮਿਲੇਗੀ। ਵੀਡੀਓ ਪੂਰੀ ਦੇਖੋ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਟਾਈਮ ਸਿਰ ਮਿਲ ਸਕੇ। ਤੋ ਬਿਨਾਂ ਦੇਰੀ ਸ਼ੁਰੂ ਕਰਦੇ ਹਾਂ। ਤੋ ਚਲਦੇ ਹਾਂ ਨੋਟੀਫਿਕੇਸ਼ਨ ਤੇ। ਤੋ ਨੋਟੀਫਿਕੇਸ਼ਨ ਦੀ ਗੱਲ ਕਰੀਏ ਤਾਂ P S S B ਦੁਆਰਾ ਇੱਕ ਨੋਟੀਫਿਕੇਸ਼ਨ ਆਊਟ ਕੀਤਾ ਗਿਆ ਜਿਸ ਦੇ ਵਿੱਚ ਕੁੱਲ ਅਠਾਰਾਂ ਪੋਸਟਾਂ ਜਿਹੜੀਆਂ ਹੈਗੀਆਂ ਉਹ ਆਊਟ ਕੀਤੀਆਂ ਗਈਆਂ ਨੇ। ਇਹਨਾਂ ਅਠਾਰਾਂ ਪੋਸਟਾਂ ਦੇ ਵਿੱਚੋਂ ਤਕਨੀਕੀ ਸਹਾਇਕ ਦੀਆਂ ਛੇ ਪੋਸਟਾਂ ਅਤੇ ਜ਼ਿਲ੍ਹਾ ਟੈਕਨੀਕਲ ਕੋਆਰਡੀਨੇਟਰ ਦੀਆਂ ਬਾਰਾਂ ਪੋਸਟਾਂ ਜਿਹੜੀਆਂ ਹੈਗੀਆਂ ਉਹ ਆਊਟ ਕੀਤੀਆਂ ਗਈਆਂ ਨੇ। ਤਾਂ ਟੋਟਲ ਅਠਾਰਾਂ ਪੋਸਟਾਂ ਜਿਹੜੀਆਂ ਇਹ ਆਊਟ ਕੀਤੀਆਂ ਗਈਆਂ ਨੇ, ਜਿਸ ਦੇ ਵਿੱਚ ਜ਼ਿਲ੍ਹਾ ਸਹਾਇਕ ਅਤੇ ਤਕਨੀਕੀ ਸਹਾਇਕ ਅਤੇ ਜ਼ਿਲ੍ਹਾ ਟੈਕਨੀਕਲ ਕੋਆਰਡੀਨੇਟਰ ਦੀਆਂ ਪੋਸਟਾਂ ਆਊਟ ਕੀਤੀਆਂ ਗਈਆਂ ਨੇ। ਫਰਦਰ ਇਹਨਾਂ ਦੀ ਡੇਟ ਦੀ ਗੱਲ ਕਰੀਏ ਤਾਂ ਇਹ ਜੋ ਨੋਟੀਫਿਕੇਸ਼ਨ ਆਇਆ ਇਹ ਨੌ ਦੋ ਦੋ ਹਜ਼ਾਰ ਚੌਵੀ ਦਾ ਨੋਟੀਫਿਕੇਸ਼ਨ ਹੈ ਔਰ ਇਸੇ ਦਿਨ ਹੀ ਆਨਲਾਈਨ ਐਪਲੀਕੇਸ਼ਨ ਜਿਹੜੀਆਂ ਉਹ ਸਟਾਰਟ ਹੋਈਆਂ। ਨੌ ਦੋ ਦੋ ਹਜ਼ਾਰ ਚੌਵੀ ਤੋਂ ਹੀ ਆਨਲਾਈਨ ਐਪਲੀਕੇਸ਼ਨ ਜਿਹੜੀਆਂ ਹੈਗੀਆਂ ਉਹ ਸਟਾਰਟ ਕੀਤੀਆਂ ਗਈਆਂ ਨੇ। ਅਗਰ ਆਖਰੀ ਮਿਤੀ ਦੀ ਗੱਲ ਕਰੀਏ ਤਾਂ ਇੱਕ ਤਿੰਨ ਦੋ ਹਜ਼ਾਰ ਚੌਵੀ ਤੱਕ ਤੁਸੀਂ ਆਨਲਾਈਨ ਐਪਲੀਕੇਸ਼ਨ ਜਿਹੜੀਆਂ ਹੈਗੀਆਂ ਉਹ ਫਿਲ ਕਰ ਸਕਦੇ ਹੋ ਅਤੇ ਫੀਸ ਭਰਨ ਦੀ ਜੋ ਆਖਰੀ ਮਿਤੀ ਇਹਨਾਂ ਨੇ ਦੱਸੀ ਹੈ ਉਹ ਪੰਜ ਤਿੰਨ ਦੋ ਹਜ਼ਾਰ ਚੌਵੀ ਇਸ ਦੀ ਲਾਸਟ ਡੇਟ ਜਿਹੜੀ ਹੈ ਫੀਸ ਭਰਨ ਦੀ ਉਹ ਦੱਸੀ ਗਈ ਹੈ। ਅਗਰ ਅਸਾਮੀਆਂ ਦੀ ਗੱਲ ਕਰੀਏ ਤਾਂ ਜੋ ਇਹ ਟੋਟਲ ਅਠਾਰਾਂ ਪੋਸਟਾਂ ਨੇ ਔਰ ਉਹਨਾਂ ਵਿੱਚੋਂ ਤਕਨੀਕੀ ਸਹਾਇਕ ਦੀਆਂ ਛੇ ਪੋਸਟਾਂ ਨੂੰ ਫਰਦਰ ਕੈਟਾਗਰੀ ਦੇ ਵਿੱਚ ਡਿਵਾਈਡ ਕੀਤਾ ਹੈ, ਤੁਸੀਂ ਦੇਖ ਸਕਦੇ ਹੋ। ਔਰ ਉਸ ਤੋਂ ਬਾਅਦ ਜੋ ਬਾਰਾਂ ਪੋਸਟਾਂ ਨੇ ਜ਼ਿਲ੍ਹਾ ਟੈਕਨੀਕਲ ਕੋਆਰਡੀਨੇਟਰ ਦੀਆਂ, ਉਹਨਾਂ ਨੂੰ ਵੀ ਫਰਦਰ ਕੈਟਾਗਰੀ ਦੇ ਵਿੱਚ ਜਿਹੜਾ ਉਹ ਡਿਵਾਈਡ ਕੀਤਾ ਗਿਆ ਹੈ। ਅੱਗੇ ਗੱਲ ਕਰੀਏ ਤਾਂ ਇਸ ਦਾ ਤੁਹਾਨੂੰ ਜਿਹੜਾ ਹੈਗਾ ਉਹ ਕੈਟਾਗਰੀ ਦਾ ਕੋਡ ਦਿੱਤਾ ਗਿਆ। ਜਦੋਂ ਤੁਸੀਂ ਆਨਲਾਈਨ ਐਪਲੀਕੇਸ਼ਨ ਫਿਲ ਕਰੋਗੇ ਤਾਂ ਉੱਥੇ ਕੈਟਾਗਰੀ ਪਲੱਸ ਕੈਟਾਗਰੀ ਦਾ ਕੋਡ ਤੁਸੀਂ ਜਿਹੜਾ ਹੈਗਾ ਉਹ ਦੱਸਣਾ ਹੁੰਦਾ ਹੈ, ਭਰਨਾ ਹੁੰਦਾ। ਤਾਂ ਇਹ ਵੀ ਤੁਸੀਂ ਜਿਹੜਾ ਹੈਗਾ ਉਹ ਆਪਣਾ ਕੈਟਾਗਰੀ ਦਾ ਕੋਡ ਜਿਹੜਾ ਹੈਗਾ ਉਹ ਤੁਸੀਂ ਯਾਦ ਨਾਲ ਮਤਲਬ ਜਿਹੜਾ ਦੇਖ ਕੇ ਉੱਥੇ ਫਿਲ ਕਰਨਾ ਹੋਏਗਾ। ਅਗਰ ਸੈਲਰੀ ਦੀ ਗੱਲ ਕਰੀਏ ਤਾਂ ਤਕਨੀਕੀ ਸਹਾਇਕ ਦੀ ਜੋ ਸੈਲਰੀ ਰਹਿਣ ਵਾਲੀ ਹੈ ਪੈਂਤੀ ਹਜ਼ਾਰ ਚਾਰ ਸੌ ਪਲੱਸ ਸੈਲਰੀ ਇਹਦੀ ਰਹਿਣ ਵਾਲੀ ਹੈ ਔਰ ਜ਼ਿਲ੍ਹਾ ਟੈਕਨੀਕਲ ਕੋਆਰਡੀਨੇਟਰ ਦੀ ਪੈਂਤੀ ਹਜ਼ਾਰ ਚਾਰ ਸੌ ਪਲੱਸ ਸੈਲਰੀ ਜਿਹੜੀ ਆ ਉਹ ਇੱਥੇ ਦੱਸੀ ਗਈ ਹੈ। ਤਕਨੀਕੀ ਸਹਾਇਕ ਦੀ ਜੋ ਐਜੂਕੇਸ਼ਨ ਕੁਆਲੀਫਿਕੇਸ਼ਨ ਜਿਹੜੀ ਹੈ ਉਹ degree B E or B Tech in information technology, electronic and communication or computer science ਦੇ ਵਿੱਚ ਇਹਦੇ ਵਿੱਚ ਮੰਗੀ ਗਈ ਹੈ। Should possess master degree in computer application ਤੁਹਾਡੀ ਅਗਰ ਹੈ ਪੰਜਾਹ ਪਰਸੈਂਟ ਨਾਲ, ਤਾਂ ਤੁਸੀਂ ਇਸ ਦੇ ਵਿੱਚ ਅਪਲਾਈ ਜਿਹੜਾ ਹੈਗਾ ਉਹ ਕਰ ਸਕਦੇ ਹੋ। ਜ਼ਿਲ੍ਹਾ ਟੈਕਨੀਕਲ ਕੋਆਰਡੀਨੇਟਰ ਦੀ ਗੱਲ ਕਰੀਏ ਤਾਂ ਇਸ ਦੇ ਵਿੱਚ B E BTech information technology ਔਰ ਇਲੈਕਟ੍ਰੋਨਿਕਸ ਐਂਡ ਕਮਿਊਨੀਕੇਸ਼ਨ ਔਰ ਕੰਪਿਊਟਰ ਸਾਇੰਸ ਦੇ ਵਿੱਚ ਤੁਸੀਂ ਕੀਤੀ ਹੋਣੀ ਚਾਹੀਦੀ ਹੈ ਅਤੇ ਉਸ ਤੋਂ ਬਾਅਦ ਮਾਸਟਰ ਡਿਗਰੀ ਕੰਪਿਊਟਰ ਐਪਲੀਕੇਸ਼ਨ ਦੇ ਵਿੱਚ ਜਿਹੜੀ ਹੈਗੀ ਹੈ ਤੁਹਾਡੀ ਕਿਸੇ ਵੀ ਰੈਕੋਗਨਾਈਜ਼ਡ ਯੂਨੀਵਰਸਿਟੀ ਤੋਂ ਪੰਜਾਹ ਪਰਸੈਂਟ ਨਾਲ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਅਗਰ ਕੋਈ ਕੈਂਡੀਡੇਟ ਇਹਨਾਂ ਕੁਆਲੀਫਿਕੇਸ਼ਨਸ ਨੂੰ ਫੁੱਲਫਿਲ ਕਰਦਾ ਹੈ, ਤਾਂ ਜ਼ਰੂਰ ਇਹਨਾਂ ਪੋਸਟਾਂ ਨੂੰ ਜਿਹੜਾ ਹੈਗਾ ਉਹ ਅਪਲਾਈ ਕਰ ਸਕਦਾ ਹੈ। ਉਮਰ ਸੀਮਾ ਦੀ ਗੱਲ ਕਰੀਏ ਤਾਂ ਇੱਕ ਇੱਕ ਦੋ ਹਜ਼ਾਰ ਚੌਵੀ ਤੱਕ ਜੋ ਤੁਹਾਡੀ ਉਮਰ ਹੈ ਉਹ ਮਿਨੀਮਮ ਅਠਾਰਾਂ ਸਾਲ ਅਤੇ ਵੱਧ ਤੋਂ ਵੱਧ ਸੈਂਤੀ ਸਾਲ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ, ਮਤਲਬ ਇਸ ਤੋਂ ਵੱਧ ਜਿਹੜੀ ਆ ਉਹ ਨਹੀਂ ਹੋਣੀ ਚਾਹੀਦੀ। ਔਰ ਗਵਰਨਮੈਂਟ ਨੋਰਮਸ ਦੇ ਅੰਡਰ ਜਿਹੜਾ ਹੈਗਾ ਤੁਹਾਨੂੰ ਇਸ ਦੇ ਵਿੱਚ ਰਿਲੈਕਸੇਸ਼ਨ ਵੀ ਦਿੱਤਾ ਜਾਏਗਾ। ਫਰਦਰ ਗੱਲ ਕਰੀਏ ਤਾਂ ਫੀ ਜਿਹੜੀ ਹੈਗੀ ਆ ਉਹ ਆਮ ਵਰਗ ਦੇ ਲਈ, ਮਤਲਬ ਜਨਰਲ ਕੈਟਾਗਰੀ ਦੇ ਲਈ, ਸੁਤੰਤਰਤਾ ਸੰਗਰਾਮੀ ਖਿਡਾਰੀਆਂ ਦੇ ਲਈ ਇੱਕ ਹਜ਼ਾਰ ਇਹਦੇ ਵਿੱਚ ਫੀ ਰੱਖੀ ਗਈ ਹੈ। ਐਸਸੀ, ਬੀਸੀ, ਆਰਥਿਕ ਤੌਰ ਤੇ ਕਮਜ਼ੋਰ ਵਰਗ ਦੇ ਲਈ ਦੋ ਸੌ ਪੰਜਾਹ ਰੁਪਏ ਫੀ ਜਿਹੜੀ ਆ ਉਹ ਰੱਖੀ ਗਈ ਹੈ ਔਰ ਸਾਬਕਾ ਫੌਜੀ ਅਤੇ ਜੋ ਡਿਪੈਂਡੈਂਟ ਨੇ ਉਹਨਾਂ ਦੇ ਲਈ ਦੋ ਸੌ ਰੁਪਿਆ ਜਿਹੜੀ ਫੀਸ ਹੈ ਉਹ ਰੱਖੀ ਗਈ ਹੈ ਔਰ ਉਸ ਤੋਂ ਬਾਅਦ ਹੈਂਡੀਕੈਪ ਦੇ ਲਈ ਪੰਜ ਸੌ ਰੁਪਿਆ ਜਿਹੜੀ ਫੀਸ ਹੈ ਉਹ ਰੱਖੀ ਗਈ ਹੈ। ਔਰ ਇਹ ਫੀਸ ਜਿਹੜੀ ਹੈ ਉਹ ਨਾਨ ਰਿਫੰਡੇਬਲ ਫੀ ਹੈ, ਇਹ ਵੀ ਤੁਸੀਂ ਯਾਦ ਰੱਖਣਾ ਹੋਏਗਾ। ਇਸ ਦੇ ਵਿੱਚ ਜੋ ਤੁਹਾਡੀ ਚੋਣ ਪ੍ਰਕਿਰਿਆ ਰਹਿਣ ਵਾਲੀ ਹੈ, ਤਾਂ ਇਸ ਦੇ ਵਿੱਚ ਐਗਜ਼ਾਮ ਹੋਏਗਾ, ਠੀਕ ਹੈ, ਐਮਸੀਕਿਊ ਆਣਗੇ, ਮਤਲਬ ਮਲਟੀਪਲ ਚੁਆਇਸ ਕੁਐਸਚਨ ਦਾ ਤੁਹਾਡਾ ਜਿਹੜਾ ਹੈਗਾ ਉਹ ਇੱਕ ਐਗਜ਼ਾਮ ਜਿਹੜਾ ਹੈਗਾ ਉਹ ਕੰਡਕਟ ਕਰਵਾਇਆ ਜਾਏਗਾ, ਮਤਲਬ ਆਬਜੈਕਟਿਵ ਟਾਈਪ ਕੁਐਸਚਨ ਜਿਹੜੇ ਹੈਗੇ ਆ ਉਹ ਇਸ ਦੇ ਵਿੱਚ ਆਉਣਗੇ। ਤੁਸੀਂ ਇਸ ਦੀ ਜੋ ਹੈ ਜੋ ਇਸ ਦਾ ਨੋਟੀਫਿਕੇਸ਼ਨ ਹੈ ਉਹ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ ਔਰ ਆਨਲਾਈਨ ਐਪਲੀਕੇਸ਼ਨ ਵੀ ਤੁਸੀਂ ਜਿਹੜਾ ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਭਰ ਸਕਦੇ ਹੋ। ਇਹਨਾਂ ਨੇ ਪੂਰੀ ਆਪਣੀ ਇਨਫੋਰਮੇਸ਼ਨ ਜਿਹੜੀ ਹੈਗੀ ਆ ਉਹ ਇਸ ਨੋਟੀਫਿਕੇਸ਼ਨ ਦੇ ਵਿੱਚ ਦਿੱਤੀ ਹੈ ਔਰ ਜੋ ਵੀ ਕੈਂਡੀਡੇਟ ਇਸ ਦੇ ਲਈ ਵਿਲਿੰਗ ਨੇ, ਜੋ ਇਸ ਦੇ ਵਿੱਚ ਆਨਲਾਈਨ ਅਪਲਾਈ ਕਰਨਾ ਚਾਹੁੰਦੇ ਨੇ, ਉਹ ਇਸ ਦੇ ਲਈ ਆਨਲਾਈਨ ਅਪਲਾਈ ਕਰ ਸਕਦੇ ਨੇ। ਇਹਨਾਂ ਦੀ ਆਫੀਸ਼ੀਅਲ ਵੈਬਸਾਈਟ ਤੇ ਜਾ ਕੇ ਤੁਸੀਂ ਨੌਂ ਦੋ ਦੋ ਹਜ਼ਾਰ ਚੌਵੀ ਤੋਂ ਜਿਹੜਾ ਹੈਗਾ ਉਹ ਅਪਲਾਈ ਕਰ ਸਕਦੇ ਹੋ। ਤੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਵੀਡੀਓ ਦੇ ਵਿੱਚ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਤੋ thank you.